ਅੱਜ ਦਾ ਜਿਹੜਾ ਪੌਡਕਾਸਟ ਹੈ ਬਹੁਤ ਹੀ ਘੈਂਟ ਹੋਣ ਵਾਲਾ ਹੈ। ਅੱਜ ਦੇ ਪੌਡਕਾਸਟ ਲਈ ਮੈਂ ਬਹੁਤ ਐਕਸਾਈਟਿਡ ਹਾਂ। ਇਹ ਜਿਹੜਾ ਪੌਡਕਾਸਟ ਹੈ ਬਹੁਤ ਘੈਂਟ ਹੋਣ ਵਾਲਾ ਹੈ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਕੀ ਲਓਗੇ ਤੁਸੀਂ? Black tea, green tea, coffee, ਚਾਹ, ਕੋਲਡ ਡਰਿੰਕ?
ਗ੍ਰੀਨ।
ਭੋਲੇ, ਇਦਾਂ ਕਰ ਪਾਣੀ ਲਿਆ। ਇਹ ਜਿਹੜਾ ਪੌਡਕਾਸਟ ਹੈ ਮੈਂ ਕੋਸ਼ਿਸ਼ ਕਰ ਰਿਹਾ ਵੀ ਇਹਨੂੰ ਆਪਾਂ ਨਾ ਬਿਲਕੁਲ ਰੋ ਰੱਖੀਏ, ਕੋਈ ਸਕ੍ਰਿਪਟਡ ਨਹੀਂ ਜਾਂ ਕੋਈ ਬਨਾਵਟੀ ਗੱਲਾਂ ਨਾ ਕਰੀਏ। ਆ ਭੋਲੇ, ਪਾਣੀ ਛੱਡ ਯਾਰ, ਉਹ ਸਕ੍ਰਿਪਟ ਫੜਾ। ਭਾਜੀ ਮੈਂ ਤੁਹਾਡਾ ਬਹੁਤ ਵੱਡਾ ਫੈਨ ਆ, ਬਿਗ ਫੈਨ ਭਾਜੀ। ਸੋ ਭਾਜੀ ਮੈਂ ਤੁਹਾਡਾ ਬਹੁਤ ਵੱਡਾ ਫੈਨ ਤਾਂ ਹੈਗਾ ਹੀ, ਬਸ ਤੁਸੀਂ ਐਂ ਲਾ ਲਓ ਵੀ ਤੁਹਾਡਾ ਹਰ ਗਾਣਾ ਸੁਣਿਆ ਹੋਇਆ ਮੈਂ, ਤੇ ਜਿਹੜੇ ਗਾਣੇ ਤੁਹਾਡੇ ਹਜੇ ਆਏ ਵੀ ਨਹੀਂ ਨਾ, ਮੈਂ ਉਹ ਵੀ ਸੁਣੇ ਹੋਏ ਆ।
ਉਹ ਅੱਛਾ ਯਾਰ, ਕਿਹੜਾ ਗਾਣਾ ਫੇਵਰੇਟ ਹੈ ਮੇਰਾ?
ਉਹ ਅੱਛਾ ਗਾਣਾ ਭਾਜੀ, ਉਹ ਭਾਜੀ ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਮੈਂ ਤੁਹਾਨੂੰ ਬਚਪਨ ਤੋਂ ਹੀ ਸੁਣਦਾ ਆ ਰਿਹਾ।
ਉਹ ਮਾਮਾ, ਕੱਲ੍ਹ ਹੀ ਤਾਂ ਮੇਰਾ ਗਾਣਾ ਆਇਆ ਤੇ ਅੱਜ ਮੈਂ ਪੌਡਕਾਸਟ ਤੇ ਆ ਗਿਆ।
ਸੋ ਅੱਜ ਸਾਡੇ ਨਾਲ ਨੇ ਬਹੁਤ ਟੈਲੈਂਟਡ ਆਰਟਿਸਟ ਤੇ ਸਿੰਗਰ। ਸੋ ਸਵਾਗਤ ਹੈ ਭਾਜੀ ਤੁਹਾਡਾ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਬਸ ਬਹੁਤ ਵਧੀਆ ਭਾਜੀ। ਤੇ ਭਾਜੀ ਕੋਈ ਗਰਲਫ੍ਰੈਂਡ ਵਗੈਰਾ?
ਨਹੀਂ ਨਹੀਂ ਨਹੀਂ, ਆਪਾਂ ਵਾਲੇ ਜਿਹੜੇ ਕੰਮਾਂ 'ਚ ਨਹੀਂ ਬਾਬੇ, ਇਹ ਅੱਖ ਵੀ ਤਾਂ ਮਾੜੀ ਵੀ ਤਾਂ ਰੱਖਣੀ ਤਾਂ ਨਹੀਂ।
ਮੈਮ ਤੁਸੀਂ ਆਪਣੀ ਲਾਈਫ ਦੇ ਵਿੱਚ Struggle ਵੀ ਬਹੁਤ ਕੀਤਾ ਹੋਊਗਾ।
ਹਾਂਜੀ, ਮੈਂ ਸਮਾਂ ਬਹੁਤ ਮਾੜਾ ਵੇਖਿਆ ਹੈ ਆਪਣੀ ਜ਼ਿੰਦਗੀ ਦੇ ਵਿੱਚ। ਇੱਕ ਟਾਈਮ ਤਾਂ ਇੱਦਾਂ ਦਾ ਆ ਗਿਆ ਸੀ ਕਿ ਰੋਟੀ ਵੀ ਨਹੀਂ ਸੀ ਹੁੰਦੀ ਖਾਣ ਨੂੰ। ਬਸ ਸੈਂਡਵਿਚ, ਪੀਜ਼ਾ, ਬਰਗਰ, ਮੋਮੋਜ਼ ਇਹ ਸਭ ਖਾ ਕੇ ਅਸੀਂ ਟਾਈਮ ਪਾਸ ਕਰਦੇ ਹੁੰਦੇ ਸੀ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਇਲੂਮੀਨਾਟੀ, ਭਾਜੀ ਤੁਸੀਂ ਕਿਤੇ ਇਲੂਮੀਨਾਟੀ ਤਾਂ ਨਹੀਂ? ਭਾਜੀ ਤੁਸੀਂ ਇਲੂਮੀਨਾਟੀ? ਇਲੂਮੀਨਾਟੀ ਭਾਜੀ।
ਭਾਜੀ ਆਹ ਟ੍ਰਾਇੰਗਲ ਤਾਂ ਤੁਹਾਡੀ ਸ਼ਰਟ ਤੇ ਵੀ ਬਣਿਆ ਹੋਇਆ।
ਸੋ ਜਿਹੜੇ ਪੰਜਾਬ ਦੇ ਨਵੇਂ ਮੁੰਡੇ ਨੇ, ਨਵੇਂ ਆਰਟਿਸਟ ਨੇ, ਉਹਨਾਂ 'ਚ ਕਿੰਨਾ ਟੈਲੈਂਟ ਹੈ ਤੁਸੀਂ ਜਾਣਦੇ ਹੀ ਹੋ, ਪਰ ਉਹਨਾਂ ਦੀ ਕੋਈ ਹੈਲਪ ਨਹੀਂ ਕਰ ਰਿਹਾ, ਕੋਈ ਅੱਗੇ ਨਹੀਂ ਆ ਰਿਹਾ। ਪਰ ਸਾਡੇ ਪੋਡਕਾਸਟ ਦਾ ਮਕਸਦ ਇਹੀ ਹੈ, ਅਸੀਂ ਫ੍ਰੀ ਦੇ ਵਿੱਚ ਉਹਨਾਂ ਨੂੰ ਐਜ ਏ ਗੈਸਟ ਇੱਥੇ ਬੁਲਾਈਏ ਤੇ ਉਹਨਾਂ ਦਾ ਫ੍ਰੀ ਦੇ ਵਿੱਚ ਪ੍ਰਮੋਸ਼ਨ ਕਰੀਏ ਤਾਂ ਕਿ ਉਹ ਅੱਗੇ ਵੱਧ ਸਕਣ। ਭਾਜੀ ਇਹ ਪੋਡਕਾਸਟ ਇਦਾਂ ਨਹੀਂ ਚੱਲਣਾ, ਇਹਦੇ 'ਚ ਤੁਹਾਨੂੰ ਮਸਾਲਾ ਐਡ ਕਰਨਾ ਹੀ ਪੈਣਾ। ਬਸ ਤੁਸੀਂ ਕਿਸੇ ਵੀ ਸਿੰਗਰ ਨੂੰ ਰਿਪਲਾਈ ਕਰਨਾ ਹੈ, ਦੇਖਿਓ ਤੁਹਾਡੇ ਗਾਣੇ ਕਿੱਦਾਂ ਚੱਲਦੇ। ਸੋ ਭਾਈ ਤੁਸੀਂ ਪਹਿਲਾਂ ਇਹ ਦੱਸੋ ਕਿ ਤੁਸੀਂ ਸਿੰਗਿੰਗ ਤੋਂ ਫਿਲਮਾਂ ਦੇ ਵਿੱਚ ਕਿਵੇਂ ਆਏ?
ਬਸ ਮੈਨੂੰ ਸ਼ੌਂਕ ਸੀ, ਨਾ ਮੈਨੂੰ ਐਕਟਿੰਗ ਨਾਲ ਲੈਣਾ ਦੇਣਾ, ਨਾ story ਨਾਲ, ਨਾ ਕੰਟੈਂਟ ਨਾਲ, ਬਸ ਇੰਨਾ ਵੀ ਮੈਂ ਫਿਲਮਾਂ 'ਚ ਆਵਾਂ।
ਨਹੀਂ ਨਹੀਂ ਭਾਜੀ, ਇਹ ਗੱਲ ਗਲਤ ਹੈ, ਕਿਉਂਕਿ ਤੁਹਾਨੂੰ ਸਿਰਫ ਸ਼ੌਂਕ ਸੀ ਇਸ ਲਈ ਤੁਸੀਂ ਫਿਲਮਾਂ ਬਣਾ ਰਹੇ ਹੋ। ਇਹਦਾ ਮਤਲਬ ਤੁਸੀਂ ਫਿਲਮਾਂ ਦੀ ਸਿਰਫ ਗਿਣਤੀ ਵਧਾ ਰਹੇ ਹੋ, ਤੁਹਾਨੂੰ ਕੰਟੈਂਟ ਦੇ ਨਾਲ ਜਾਂ story ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਤੇ ਨਾ ਹੀ ਤੁਸੀਂ ਐਕਟਿੰਗ ਸਿੱਖ ਕੇ ਆਏ। ਵੈਸੇ ਭਾਜੀ ਕੋਈ ਰੋਲ ਹੋਵੇ ਮੇਰੇ ਲਈ ਹੁਣ ਤਾਂ ਆਪਾਂ।
ਭਾਜੀ ਮੈਨੂੰ ਨਹੀਂ ਪਤਾ ਕਿ ਤੁਸੀਂ ਇਹ ਵਾਲੇ ਸਵਾਲ ਦਾ ਜਵਾਬ ਦਓਗੇ, ਪਰ ਮੈਂ ਜ਼ਰੂਰ ਪੁੱਛਣਾ ਚਾਹੂੰਗਾ ਕਿ ਤੁਹਾਨੂੰ ਕਿਹੜਾ ਸਿੰਗਰ ਇੰਡਸਟਰੀ ਦੇ ਵਿੱਚੋਂ ਵਧੀਆ ਨਹੀਂ ਲੱਗਦਾ?
ਉਹ ਨਹੀਂ ਭਾਜੀ, ਕਾਹਨੂੰ ਆਪਾਂ ਨਾਮ ਲੈਣਾ ਯਾਰ, ਛੱਡ।
ਦੱਸ ਦਿਓ ਭਾਜੀ, ਦੱਸ ਦਿਓ, ਕੋਈ ਨਹੀਂ।
ਉਹ ਨਹੀਂ ਨਹੀਂ ਨਹੀਂ,
ਆਪਾਂ ਭਾਜੀ ਦੇਖੋ, ਇਹ ਆਪਣਾ ਕੰਮ ਹੈ ਹਨਾ ਪੋਡਕਾਸਟ, ਤੁਸੀਂ ਸਿੰਗਿੰਗ ਕਰਨਾ ਤੁਹਾਡਾ ਕੰਮ ਹੈ। ਕੋਈ ਵੀ ਇੱਕ ਸਿੰਗਰ ਦਾ ਨਾਮ ਲੈ ਦਿਓ ਜਿਹੜਾ ਤੁਹਾਨੂੰ ਵਧੀਆ ਨਹੀਂ ਲੱਗਦਾ।
ਉਹ ਛੱਡੋ ਭਾਜੀ, ਕਾਹਨੂੰ ਯਾਰ ਐਵੇਂ ਨਾਮ ਲੈਣਾ ਕਿਸੇ।
ਚਲੋ ਭਾਜੀ ਕੋਈ ਹਿੰਟ ਹੀ ਦੇ ਦਿਓ।
ਉਹ ਨਹੀਂ ਯਾਰ ਭਾਜੀ,
ਭਾਜੀ ਮੇਰਾ ਮਤਲਬ ਤੁਸੀਂ ਸਮਝੇ ਨਹੀਂ। ਕੱਲ੍ਹ ਨੂੰ ਰਿਪਲਾਈਜ਼, controversies, ਸੋਸ਼ਲ ਮੀਡੀਆ ਤੇ ਤੁਹਾਡਾ ਨਾਮ, ਤੁਹਾਡੇ ਗਾਣੇ ਚੱਲਣੇ ਤੇ ਤੁਹਾਡੀ ਚੜ੍ਹਾਈ।
ਇਹ ਭਾਜੀ interview ਵਾਲੇ ਗੱਲਾਂ ਕਢਵਾ ਲੈਂਦੇ ਆ ਵੀ ਸਾਡੇ ਕੱਲ੍ਹ ਨੂੰ video ਚੱਲੇ ਤੇ ਵੱਡਾ ਵੱਡਾ ਲਿਖ ਕੇ ਉੱਥੇ ਲਾਉਣਗੇ ਵੀ ਐਸ ਸਿੰਗਰ ਨੇ ਫਲਾਣੇ ਨੂੰ ਕੀਤਾ ਰਿਪਲਾਈ।
ਸੋ ਭਾਜੀ ਜਾਂਦੇ ਜਾਂਦੇ ਆਪਾਂ ਥੰਬਨੇਲ ਵਾਸਤੇ ਫੋਟੋ ਕਲਿੱਕ ਕਰਵਾ ਲਈਏ। ਤੇ ਮੈਨੂੰ ਲੱਗਦਾ ਕਿ ਜੇਕਰ ਕੈਮਰੇ ਨਾ ਵੀ ਹੁੰਦੇ ਤਾਂ ਆਪਾਂ ਫੇਰ ਵੀ ਇਦਾਂ ਦੀਆਂ ਹੀ ਗੱਲਾਂ ਕਰਨੀਆਂ ਸੀ ਨਾਰਮਲ ਬੈਠ ਕੇ।
ਬਸ ਭਾਜੀ ਇਹੀ ਸਮਝੋ ਵੀ ਤੁਸੀਂ ਪੋਡਕਾਸਟ ਬਿਨਾਂ ਕੈਮਰੇ ਤੋਂ ਹੀ ਕੀਤਾ।
ਮਤਲਬ?
ਮੈਂ ਤੁਹਾਨੂੰ ਕਦੋਂ ਦਾ ਆਵਾਜ਼ਾਂ ਲਾਈ ਜਾਂਦਾ ਵੀ ਬੈਟਰੀ ਖਤਮ ਹੋ ਗਈ ਕੈਮਰੇ ਦੀ, ਤੁਸੀਂ ਸੁਣ ਹੀ ਨਹੀਂ ਰਹੇ।